ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਘਟਣ ਦਾ ਨਾਮ ਹੀ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਨਾਭਾ ਤੋਂ ਸਾਹਮਣੇ ਆਇਆ, ਜਿੱਥੇ ਕਿ ਲੁਟੇਰਿਆਂ ਦੇ ਵੱਲੋਂ ਇੱਕ ਸਕੂਟਰੀ ਸਵਾਰ ਨੂੰ ਘੇਰ ਕੇ ਉਸ ਦੇ ਕੋਲੋਂ ਲਗਭਗ ਇੱਕ ਲੱਖ ਛਪੰਜਾ ਹਜ਼ਾਰ ਦੀ ਵੱਡੀ ਲੁੱਟ ਕੀਤੀ ਗਈ ਹੈ। ਜਾਣਕਾਰੀ ਦੇ ਮੁਤਾਬਕ ਲੁਟੇਰਿਆਂ ਦੇ ਵੱਲੋਂ ਸਕੂਟਰੀ ਉੱਤੇ ਅਮਲੋਹ ਤੋਂ ਭਾਦਸੋਂ ਵੱਲ ਆ ਰਹੇ ਮੁਨੀਮ ਤਰਸੇਮ ਸਿੰਘ ਨੂੰ ਪਹਿਲਾਂ ਤਾਂ ਗੱਡੀ ਦੀ ਫੇਟ ਮਾਰ ਕੇ ਡੇਗਣ ਦੀ ਕੋਸ਼ਿਸ਼ ਕੀਤੀ, ਫਿਰ ਕਾਰ ਵਿੱਚੋਂ ਉਤਰ ਕੇ ਦੋ ਲੁਟੇਰਿਆਂ ਦੇ ਵੱਲੋਂ ਹੱਥੋਂ ਪਾਈ ਕਰਕੇ ਪੈਸੇ ਵਾਲਾ ਬੈਗ ਉਸ ਦੇ ਕੋਲੋਂ ਖੋਹ ਲਿਆ ਗਿਆ ਤੇ ਖੋਹ ਕਰਨ ਤੋਂ ਬਾਅਦ ਲੁਟੇਰੇ ਉੱਥੋਂ ਭੱਜਣ ਵਿੱਚ ਕਾਮਯਾਬ ਹੋ ਗਏ। ਫਿਰ ਮੁਨੀਮ ਨੇ ਆਪਣੇ ਮਾਲਕਾਂ ਨੂੰ ਇਸ ਸਭ ਬਾਰੇ ਦੱਸਿਆ ਤੇ ਥਾਣੇ ਵਿੱਚ ਇਸ ਬਾਰੇ ਇਤਲਾਹ ਕੀਤੀ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਤੇ ਇਹ ਦੱਸਿਆ ਗਿਆ ਹੈ ਕਿ ਬੈਗ ਦੇ ਵਿੱਚ ਨਗਦੀ ਤੋਂ ਇਲਾਵਾ ਬੈਂਕ ਦੇ ਚੈੱਕ ਵੀ ਪਏ ਸਨ। ਉਹਨਾਂ ਦੱਸਿਆ ਹੈ ਕਿ ਜੋ ਸਵਿਫਟ ਕਾਰ ਨੰਬਰ ਤੋਂ ਬਗੈਰ ਸੀ। ਉਹਨਾਂ ਨੇ ਦੱਸਿਆ ਕਿ ਬੈਗ ਦੇ ਵਿੱਚ ਨਗਦੀ ਤੋਂ ਇਲਾਵਾ ਦੋ ਬੈਂਕ ਦੇ ਚੈੱਕ ਵੀ ਮੌਜੂਦ ਸੀ ਤੇ ਜੋ ਕਾਰ ਇਸ ਜੁਰਮ ਦੇ ਵਿੱਚ ਵਰਤੀ ਗਈ ਉਹ ਬਗੈਰ ਨੰਬਰੀ ਸੀ।
ਦਾ ਕੰਮ ਕਰਦਾ ਜੀ, ਨਾਲ ਕਲੈਕਸ਼ਨ ਦਾ ਹੋ ਗਿਆ। ਮੈਂ ਜੀ ਅਮਲੋਹ ਗਿਆ ਸੀਗਾ, ਮੰਡੇ ਦੀ ਮੰਡੇ ਜਾਂਦੇ ਆ, ਉੱਥੋਂ ਵਾਪਸੀ ਆ ਰਿਹਾ ਸੀਗਾ। ਕਲੈਕਸ਼ਨ ਤਕਰੀਬਨ ਇੱਕ ਲੱਖ ਸੱਠ ਹਜ਼ਾਰ ਰੁਪਇਆ ਕੈਸ਼ ਸੀਗਾ, ਬਾਕੀ ਦੋ ਚੈੱਕ ਸੀਗੇ। ਤਾਂ ਉਹ ਬੰਦਿਆਂ ਨੇ ਮੈਨੂੰ ਤਕਰੀਬਨ ਅਮਲੋਹ ਤੋਂ ਹੀ ਹੋ ਸਕਦਾ ਮੇਰੇ ਪਿੱਛੇ ਹੋਣ, ਟੋਲ ਟੈਕਸ ਦੇ ਬਰਾਬਰ ਆ ਕੇ ਮੈਂ ਉਹ ਗੱਡੀ ਮੈਨੂੰ ਕ੍ਰਾਸ ਕੀਤੀ ਹੈ। ਗੱਡੀ ਮੈਨੂੰ ਕ੍ਰਾਸ ਕਰਕੇ ਸਾਈਡ ਤੇ ਲਾਈ ਉਹਨਾਂ ਨੇ। ਮੈਂ ਦੇਖਿਆ ਵੀ ਗੱਡੀ ਨੰਬਰ ਪਲੇਟ ਨਹੀਂ ਹੈ। ਮੈਂ ਆਪਣੇ ਮਨ 'ਚ ਸੋਚ ਰਿਹਾ ਵੀ ਇਹ ਗੱਡੀ ਗਲਤ ਲੱਗ ਰਹੀ ਹੈ। ਤਾਂ ਉਹ ਖੜ੍ਹ ਗਏ, ਚਲੋ ਆਪਣੇ ਨਾਲ ਕੋਈ ਗੱਲਬਾਤ ਨਹੀਂ। ਮੈਂ ਅੱਗੇ ਆ ਕੇ ਚਹਿਲ ਰੁਕਣਾ ਸੀਗਾ, ਉੱਥੇ ਰੁਕਿਆ ਤਕਰੀਬਨ ਅੱਧਾ ਘੰਟਾ। ਉਸ ਤੋਂ ਬਾਅਦ ਉੱਥੋਂ ਪੇਮੈਂਟ ਲੈ ਕੇ ਮੈਂ ਵਾਪਸ ਜਦੋਂ ਆ ਰਿਹਾ ਸੀਗਾ ਕਰਤਾਰ ਮੈਨ ਦੇ ਥੋੜ੍ਹਾ ਪਿੱਛੇ, ਉੱਥੇ ਉਹਨਾਂ ਨੇ ਪਿੱਛੇ ਆ ਕੇ ਗੱਡੀ ਮੈਨੂੰ ਮਤਲਬ ਹਿੱਟ ਕੀਤੀ ਆ, ਮਾਰਨ ਦੀ ਕੋਸ਼ਿਸ਼ ਕੀਤੀ ਗੱਡੀ ਸਿੱਟਣ ਦੀ ਸਕੂਟਰੀ। ਤਾਂ ਉਹ ਮੈਂ ਜਦ ਇੱਕਦਮ ਦੇਖ ਲਿਆ ਤਾਂ ਮੈਂ ਕੱਚੇ 'ਚ ਸਕੂਟਰੀ ਸਟਾਪ ਕਰ ਲਈ। ਉਹਨਾਂ ਨੇ ਨਾਲ ਦੀ ਨਾਲ ਮੇਰੇ ਅੱਗੇ ਲਾ ਕੇ ਗੱਡੀ, ਦੋ ਬੰਦੇ ਨਿਕਲੇ, ਫਟਾਫਟ ਮੈਂ ਮਾਰਨਾ ਸ਼ੁਰੂ ਕੀਤਾ ਔਰ ਮੇਰੀ ਲੱਤ ਮਾਰ ਕੇ ਸਕੂਟਰੀ ਗੇਰ ਤੀ ਉਹਨਾਂ ਨੇ, ਮੈਂ ਗਿਰ ਗਿਆ ਨੀਚੇ। ਗਿਰਨ ਤੋਂ ਬਾਅਦ ਬਸ ਉਹਨਾਂ ਨੇ ਬੈਗ ਚੱਕਿਆ, ਸਕੂਟਰੀ ਦੀ ਚਾਬੀ ਖੋਹੀ ਤੇ ਜਦੀ ਗੱਡੀ ਘੁਮਾ ਕੇ ਵਾਪਸ ਪਿੱਛੇ ਨੂੰ ਚਲੇ ਗਏ।
ਕਿੰਨੇ ਜਾਣੇ ਸੀ ਉਹ?
ਤਕਰੀਬਨ ਤਿੰਨ ਬੰਦੇ ਸੀਗੇ ਜੀ ਗੱਡੀ 'ਚ।
ਤੇ ਹਥਿਆਰ ਵੀ ਸੀ ਜਾਂ ਤੁਹਾਨੂੰ ਹੈ?
ਨਹੀਂ, ਦੇਖੋ ਮੈਂ ਹਥਿਆਰ ਵਾਪਸ ਬਾਹਰ ਨਹੀਂ ਕੱਢਿਆ ਉਹਨਾਂ ਨੇ ਕੋਈ, ਵਿੱਚ ਅੰਦਰ ਹੋ ਗਏ, ਮੇਰੇ ਨਾਲ ਹਥਿਆਰ ਵਾਲਾ ਕੋਈ ਨਹੀਂ।
ਫਿਰ ਉਸ
ਅੱਗੇ ਵੀ ਪੇਮੈਂਟ ਲੈ ਕੇ ਜਾਂਦੇ ਹੋ?
ਹਾਂ ਜੀ ਹਾਂ, ਹਰ ਹਫ਼ਤੇ ਹੀ ਆਉਂਦੀ ਹੈ ਜੀ, ਸੋਮਵਾਰ ਦੀ ਸੋਮਵਾਰ ਜੀ।
ਉਸ ਤੋਂ ਬਾਅਦ
ਹਾਂਜੀ, ਕਲੈਕਸ਼ਨ ਹੁੰਦੀ ਹੈ, ਆਪਣਾ ਮਾਲ ਜਾਂ ਸਪਲਾਈ ਹੁੰਦਾ, ਮਤਲਬ ਅਮਲੋਹ ਵਗੈਰਾ, ਚਹਿਲ, ਸਾਰੀ ਜਗ੍ਹਾ ਪਿੰਡਾਂ ਜਾਂਦਾ ਆਪਣਾ।
ਉਸ ਤੋਂ ਬਾਅਦ ਫਿਰ ਤੁਸੀਂ ਕਿਸੇ ਨੂੰ ਦੱਸਿਆ?
ਉਸ ਤੋਂ ਬਾਅਦ ਫਿਰ ਆਪਾਂ ਨੇ ਬੰਦੇ ਆ ਕੇ ਲਵੇ ਲਾਉਣੇ ਵਾਲੇ, ਜੇ ਮੈਂ ਰੌਲਾ ਪਾਇਆ ਜੀ ਤਾਂ ਮਤਲਬ ਉਹ ਗੱਡੀ ਪਿੰਡਾਂ 'ਚ ਨੂੰ ਲੰਘ ਗਈ, ਕਹਿੰਦਾ ਚਹਿਲ ਤਾਂ ਗਈ ਨਹੀਂ। ਮੈਂ ਚਹਿਲ ਫੋਨ ਕੀਤਾ, ਉੱਥੇ ਵਾਪਸ ਨਹੀਂ ਗਈ, ਉਹ ਪਿੰਡਾਂ 'ਚ ਨੂੰ ਪਾ ਲਈ ਗੱਡੀ ਉਹਨਾਂ ਨੇ। ਉਸ ਤੋਂ ਬਾਅਦ ਮੈਂ ਦੁਕਾਨ 'ਤੇ ਫੋਨ ਕੀਤਾ, ਬੰਦੇ ਆਪਣੇ ਪਹੁੰਚੇ ਸਾਰੇ, ਲਵੇ ਲਾਉਣੇ ਵਾਲੇ ਆ ਗਏ।
ਤਾਂ ਉਹਨਾਂ ਨੇ ਫਿਰ ਮੈਨੂੰ ਚੱਕਿਆ ਤੇ ਸਾਰਾ ਚੱਕ ਕੇ ਥਾਣੇ ਆਏ। ਹਾਂ, ਬਿਲਕੁਲ ਖਤਰਾ ਸੀਗਾ ਜੀ। ਮੈਂ ਮੰਨ ਲਓ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹ ਕੁਛ ਵੀ ਮੇਰੇ ਨਾਲ ਕਰ ਸਕਦੇ, ਮਾਰ ਵੀ ਸਕਦੇ ਸੀ। ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ, ਇਹ ਬੰਦੇ ਨੂੰ ਫੜ ਕੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਕਿਉਂਕਿ ਇਹੋ ਜਿਹੇ ਅਨਸਰਾਂ ਤੇ ਨੱਥ ਪਾਈ ਜਾ ਸਕੇ ਅੱਗੇ ਵਾਸਤੇ।
ਅਸੀਂ ਕਰਿਆਨਾ ਹੋਲਸੇਲ ਦਾ ਕੰਮ ਹੈ ਸਾਡਾ ਸਰਹੰਦ ਰੋਡ ਤੇ।
ਅੱਛਾ।
ਤੇ
ਇਹ ਜਿਹੜੀ ਵਾਰਦਾਤ ਵਾਪਰੀ ਹੈ, ਕਿਸ ਤਰ੍ਹਾਂ ਦੇ ਇਹ ਤੁਹਾਡੇ ਮਰੀਜ਼ ਨੂੰ ਜਿਹੜਾ ਹੈਗਾ ਰੋਕ ਕੇ ਲੁੱਟ ਖੋਹ ਕੀਤੀ ਹੈ? ਕਿੰਨੇ ਪੈਸੇ ਸੀ, ਕਿੰਨੇ ਬੰਦੇ ਸੀ, ਹੁਣ ਕੀ ਮੰਗ ਕਰਦੇ?
ਸਾਡੇ ਹਰ ਸੋਮਵਾਰ ਨੂੰ ਇੱਥੇ ਅਮਲੋਹ ਮਾਰਕੀਟ ਕਰਨ ਜਾਂਦੇ ਆ ਜੀ।
ਹਾਂਜੀ।
ਅਸੀਂ ਅਹ, ਕਿੰਨੇ ਸਾਲਾਂ ਤੋਂ ਮਾਰਕੀਟ ਕਰਦੇ ਆ ਰਹੇ ਹਾਂ ਤੇ ਇਹ ਸਾਨੂੰ ਐ ਲੱਗਦਾ ਵੀ ਪਿੱਛੇ ਕਿਸੇ ਨੇ ਕੋਈ ਮੁਖਬਰੀ ਕਰੀ ਹੈ ਵੀ ਤਾਂ ਇਹਨਾਂ ਦੇ ਪਿੱਛੇ ਲੱਗੇ ਬੰਦੇ। ਤੇ ਤਕਰੀਬਨ ਇੱਕ ਲੱਖ ਸੱਠ ਹਜ਼ਾਰ ਦੇ ਕਰੀਬ, ਇੱਕ ਛਪੰਜਾ ਸਮਥਿੰਗ ਸੀ ਤੇ ਪੰਜਾਹ ਹਜ਼ਾਰ ਦੇ ਚੈੱਕ ਸੀ ਤੇ ਉਹ ਪੈਸੇ ਇਹਨਾਂ ਨੂੰ ਉਹ ਚਹਿਲ ਤੋਂ ਥੋੜ੍ਹੇ ਅੱਗੇ ਆ ਕੇ ਕਰਤਾਰ ਕੰਬਾਈਨ ਦੇ ਨੇੜੇ ਇਹਨਾਂ ਤੋਂ ਖੋਹ ਲਏ। ਇਹਨਾਂ ਨੂੰ ਗੱਡੀ ਇਹਨਾਂ ਦੇ ਮੂਹਰੇ ਲਾ ਕੇ ਤੇ ਇਹਦੇ ਜਿਹੜਾ ਬਾਈਕ ਨੂੰ ਇਹਨਾਂ ਦੇ ਲੱਤ ਮਾਰੀ ਤੇ ਇਹਨਾਂ ਸੱਟ ਫੇਟ ਤੋਂ ਵੀ ਥੋੜ੍ਹਾ ਬਚਾਅ ਰਹਿ ਗਿਆ। ਚਲੋ ਇਹ ਵੀ ਸ਼ੁਕਰ ਹੈ, ਪੈਸੇ ਤਾਂ ਗਏ ਹੀ ਗਏ। ਸੋ ਸਾਰਾ ਵਪਾਰੀ ਡਰੇ ਹੋਏ ਨੇ, ਸਾਰਿਆਂ ਨੂੰ ਇਹ ਹੋ ਗਿਆ ਵੀ ਅਸੀਂ ਕੰਮ ਕਿਵੇਂ ਕਰਿਆ ਜਾਵੇ। ਵਪਾਰ ਦਾ ਤੁਹਾਨੂੰ ਪਤਾ ਹੀ ਪਹਿਲਾਂ ਹੀ ਬੁਰਾ ਹਾਲ ਹੋਇਆ ਪਿਆ। ਜੇ ਇਹੋ ਜਿਹੀਆਂ ਵਾਰਦਾਤਾਂ ਹੋ ਗਈਆਂ, ਸਾਨੂੰ ਲੋਕਾਂ ਦਾ ਘਰੇ ਬਹਿ ਕੇ ਕੰਮ ਕਰਨਾ ਪਊ। ਅਸੀਂ ਇਹਨਾਂ ਦਾ ਆਪ ਦਾ ਕੰਮ ਕਰ ਰਹੇ ਹਾਂ, ਇਹਨਾਂ ਦੇ ਸਾਰੇ ਕਰ ਰਹੇ ਹਾਂ, ਇਹਨਾਂ ਦੇ ਵੀ ਘਰ ਚੱਲ ਰਹੇ ਨੇ, ਇਹਦੇ ਨਾਲ ਸਾਡੇ ਵੀ ਚੱਲ ਰਹੇ ਨੇ। ਪਰ ਜੇ ਇਹੋ ਜਿਹੇ ਕੰਮ ਹੋਣਗੇ, ਅਸੀਂ ਤਾਂ ਕਹਾਂਗੇ ਵੀ ਬੰਦੇ ਵੀ ਹਟਾਓ, ਆਪ ਵੀ ਵਿੱਚ ਚੁੱਪ ਕਰਕੇ ਬਹਿ ਜਾਓ, ਵੀ ਦੋ ਰੋਟੀ ਜਿਹੜੀ ਮਿਲਦੀ ਉਹੀ ਖਾਈ ਜਾਓ। ਹਨਾ, ਇੰਨੇ ਕਿੰਨੇ ਪੈਸੇ ਬਚਦੇ ਨੇ ਵੀ ਇੰਨੇ ਇੰਨੇ ਕੰਮ ਹੁੰਦਾ ਸੀ ਉਹਨੂੰ ਸਹਿ ਸਕੀਏ। ਤੇ ਸਰਕਾਰ ਨੂੰ ਇਹ ਤਾਂ ਆਪ ਹੀ ਚਾਹੀਦਾ ਵੀ ਇਹੋ ਜਿਹੇ ਕ- ਕੰਮ ਜਿਹੜੇ ਵੱਧ ਰਹੇ ਨੇ, ਦਿਨ ਪਰ ਦਿਨ ਵੱਧ ਰਹੇ ਆ, ਆਪਾਂ ਸਾਰੇ ਦੇਖ ਰਹੇ ਹਾਂ। ਕੱਲੀ ਵਪਾਰੀ ਗੱਲ ਨਹੀਂ, ਨਸ਼ੇੜੀ ਆ, ਸਾਰੇ ਆਮ ਲੁੱਟਾਂ ਖੋਹਾਂ ਕਰ ਰਹੇ ਨੇ। ਸਾਰੀ ਚੀਜ਼ ਤੇ ਇਹ ਥੋੜ੍ਹੀ ਇਹਨਾਂ ਨੂੰ ਮਤਲਬ ਧਿਆਨ ਕਰਨਾ ਚਾਹੀਦਾ।
ਹੁਣ ਕੀ ਮੰਗ ਕਰਦੇ?
ਦੇਖੋ, ਸਾਡੇ ਅਸੀਂ ਕਹਿੰਦੇ ਵੀ ਸਾਡੇ ਪੈਸੇ ਵੀ ਰਿਕਵਰ ਹੋਣ, ਦੁਬਾਰਾ ਸਾਨੂੰ ਪੈਸੇ ਮਿਲਣ ਤੇ ਤਾਂ ਕਿ ਅਸੀਂ ਅੱਗੇ ਨੂੰ ਵੀ ਕੰਮ ਕਰ ਸਕੀਏ। ਸਾਡਾ ਡਰ ਜਿਹੜਾ ਬਣ ਗਿਆ, ਉਹਨੂੰ ਡਰ ਨੂੰ ਖਤਮ ਕੀਤਾ ਜਾਵੇ। ਜੇ ਬੰਦੇ ਫੜੇ ਜਾਂਦੇ ਆ, ਇਨਸਾਫ ਮਿਲਦਾ ਸਾਨੂੰ, ਅਸੀਂ ਅੱਗੇ ਨੂੰ ਵੀ ਕੰਮ ਕਰ ਸਕਦੇ ਹਾਂ। ਤੇ ਸਾਨੂੰ ਅੱਗੇ ਨੂੰ ਸਾਡੀ ਇਹੀ ਸੋਚ ਬਣ ਗਈ ਵੀ ਅਸੀਂ ਕੰਮ ਬੰਦ ਕਰੀਏ ਅੱਗੇ ਨੂੰ, ਵੀ ਆਪਣੇ ਦੁਕਾਨ ਤੇ ਬਹਿ ਕੇ ਆਪਣਾ ਜੋ ਮਾੜਾ ਮੋਟਾ ਕੰਮ ਚੱਲਦਾ ਉਹ ਵੀ ਕਰੀਏ ਜੀ। ਠੀਕ ਹੈ ਨਾ? ਇੱਕ ਲੱਖ ਸੱਠ ਹਜ਼ਾਰ ਰੁਪਏ ਕਮਾਉਣ ਨੂੰ ਤੁਹਾਨੂੰ ਵੀ ਪਤਾ ਕਿੰਨਾ ਟਾਈਮ ਲੱਗਦਾ ਜੀ। ਹੈਂ, ਪੰਜ ਸੱਤ ਸੌ ਹਜ਼ਾਰ ਰੁਪਏ ਕਮਾ ਕੇ ਆਉਂਦਾ ਬੰਦਾ ਇੱਕ, ਉਹ ਜੇ ਇੰਨੀ ਰਕਮ ਚਲੀ ਜਾਊਗੀ ਤਾਂ ਛੇ ਮਹੀਨੇ ਪਿੱਛੇ ਹੋ ਗਏ। ਇਹ ਨਾ ਅੱਗੇ ਨੂੰ ਤੇ ਕੰਮ ਦਾ ਸਾਨੂੰ ਸੋਚ ਹੋਊਗੀ। ਇਹੀ ਸਾਰੇ ਵਪਾਰੀਆਂ ਨੂੰ ਵੀ ਡਰ ਹੋ ਗਿਆ ਵੀ ਅਸੀਂ ਭਾਈ ਭਾਰਤ ਪੈਸੇ ਲੈਣ ਜਾਇਆ ਕਰੀਏ ਜਾਂ ਕਿ ਇਹ ਕੰਮ ਅਗਲਾ ਕਹਿੰਦਾ ਜੀ ਪੈਸੇ ਆਨਲਾਈਨ ਪਾਓ ਜੀ, ਜਦ ਦੇ ਕੇ ਜਾਓ ਤਾਂ ਸਮਾਨ ਭੇਜਾਂਗੇ। ਅੱਗੇ ਨੂੰ ਸਾਡਾ ਸਾਡੇ ਲੋਕਾਂ ਦਾ ਵੀ ਸਮਾਨ ਦਾ ਕੰਮ ਸਿਸਟਮ ਖਰਾਬ ਹੋ ਰਿਹਾ।
ਸਨ of Jagannath, ਜਿਹੜਾ ਕਿ ਵਾਰਡ ਨੰਬਰ ਦਸ ਭਾਦਸੋਂ ਦਾ ਰਹਿਣ ਵਾਲਾ ਹੈ, ਜੋ ਕਿ ਜਿਹੜੀ ਆਪਣੀ ਕੈਸ਼ ਕਲੈਕਟ ਕਰਕੇ ਭਾਦਸੋਂ ਤੋਂ ਅ, ਅਮਲੋਹ ਤੋਂ ਆ ਰਿਹਾ ਸੀਗਾ। ਜਦੋਂ ਨੇੜੇ ਇੱਥੇ ਕਰਤਾਰ ਕੰਬਾਈਨ ਜਿਹੜੀ ਇੰਡਸਟਰੀ ਹੈਗੀ ਆ, ਉੱਥੇ ਇਹ ਆਪਣੀ ਸਕੂਟਰੀ ਤੇ ਸੀਗਾ ਤੇ ਉੱਥੇ ਇੱਕ ਸਵਿਫਟ ਕਾਰ ਸੀ ਜਿਹਦਾ ਬਿਨਾਂ ਨੰਬਰੀ ਤੇ ਜਿਹਦੇ ਵਿੱਚ ਉਹਦੇ ਦੱਸਣ ਮੁਤਾਬਕ ਵੀ ਦੋ ਬੰਦੇ ਸੀ ਕਿ ਜਿਨ੍ਹਾਂ ਨੇ ਮੇਰੇ ਤੋਂ ਜਿਹੜਾ ਇਹ ਬੈਗ ਸੀਗਾ, ਬੈਗ ਦੇ ਵਿੱਚ ਕਰੀਬ ਸਵਾ ਲੱਖ ਰੁਪਏ ਜੋ ਇਹਨਾਂ ਨੇ ਲਿਖਾਇਆ ਹੈਗਾ ਵੀ ਇਸ ਤੋਂ ਹੋ ਕੇ ਫਰਾਰ ਹੋ ਗਏ। ਸੋ ਇਸ ਸੰਬੰਧ ਵਿੱਚ ਅਸੀਂ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਮੁਕੱਦਮਾ ਨੰਬਰ ਦਸ ਤੇ ਉਹ ਅੰਡਰ ਸੈਕਸ਼ਨ ਤਿੰਨ ਸੌ ਚਾਰ, ਇੱਕ ਸੌ ਪੰਦਰਾਂ, ਦੋ ਤਿੰਨ ਪੰਜ ਜਿਹੜਾ ਬੀ ਐਨ ਐਸ ਜਿਹੜਾ ਦਰਜ ਰਜਿਸਟਰ ਕੀਤਾ ਹੈ। ਸੋ ਅਸੀਂ ਜਿਹੜਾ ਮੁਕੱਦਮਾ ਜਿਹੜਾ ਦਰਜ ਕਰਕੇ ਇਹਦੀ ਅੱਗੇ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਕਾਹਦਾ ਕੀ ਪੇਮੈਂਟ ਕਾਹਦੀ ਲੈ ਕੇ ਆ ਰਹੀ ਸੀ?
ਇਹ ਜੀ ਮੁਨੀਮ ਲੱਗਿਆ ਹੈਗਾ ਆਪਣਾ ਕੋਈ ਇਹਨਾਂ ਦਾ ਗਰੋਸਰੀ ਦਾ ਮੀਨ ਹੈਗਾ ਤੇ ਉੱਥੋਂ ਇਹ ਆਪਣੀ ਕੈਸ਼ ਕਲੈਕਟ ਕਰਕੇ ਲੈ ਕੇ ਆਉਂਦਾ ਹੈਗਾ ਅਮਲੋਹ ਤੋਂ। ਉਹਦੇ ਦੱਸਣ ਮੁਤਾਬਕ ਜਿਹੜਾ ਅ, ਉਹ ਕੈਸ਼ ਸੀਗਾ ਇਹਦੇ ਕੋਲ ਅ, ਸਵਾ ਲੱਖ ਰੁਪਏ।
ਉਹਨਾਂ ਕੋਲ ਹਥਿਆਰ ਵੀ ਸੀ? ਮਤਲਬ ਹਥਿਆਰ ਦਿਖਾ ਕੇ ਲੈ ਕੇ ਗਏ ਨੇ ਕਿ ਜਾਂ ਵੈਸੇ ਉਹਨਾਂ ਦੇ ਮੁਤਾਬਕ?
ਨਹੀਂ ਨਹੀਂ, ਜੋ ਇਹਨਾਂ ਨੇ ਲਿਖਾਇਆ ਹੈਗਾ, ਹਥਿਆਰ ਕੋਈ ਇਹਦੇ ਵਿੱਚ ਯੂਜ਼ ਨਹੀਂ ਹੋਇਆ ਤੇ ਜਸਟ ਇਹ ਆਪਣੀ ਸਕੂਟਰੀ ਤੇ ਸੀਗਾ ਤੇ ਉਹ ਕਾਰ ਤੋਂ ਉਤਰੇ ਤੇ ਜਿਹੜਾ ਇਹ ਤੋਂ ਪੈਸਿਆਂ ਵਾਲਾ ਬੈਗ ਸੀ, ਉਹ ਖੋਹ ਕੇ ਲੈ ਗਏ।
ਪਤਾ ਲੱਗੂ ਵੀ ਕੌਣ ਸੀ ਬੰਦੇ ਉਹ?
ਹਾਂਜੀ ਹਾਂ, ਅਸੀਂ ਜਿਹੜੀ ਇਹਦੀ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਜਲਦੀ ਜਿਹੜਾ ਅਸੀਂ ਵਿਦ ਆਪਣੇ ਐਫਰਟਸ ਦੇ ਨਾਲ ਇਹਨੂੰ ਅਸੀਂ ਟਰੇਸ ਕਰਕੇ ਜਿਹੜੇ ਦੋਸ਼ੀ ਹੈਗੇ ਨੇ, ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।